ਕਬੀਰ ਬੈਦ ਮੂਆ ਰੋਗੀ ਮੂਆ, ਮੂਆ ਸਭ ਸੰਸਾਰ, ਏਕ ਕਬੀਰਾ ਨਾ ਮੂਆ ਜੇ ਨਾਹੀ ਰੋਵਣਹਾਰ।
ਹੁਣ ਜਿਹੜੀ Gurbani ਪੜ੍ਹ ਕੇ ਆਇਆ ਕਬੀਰ ਮਗਹਰ ਤੇ ਲਿਖ ਵੀ ਰਿਹਾ, ਇੱਕ ਪਾਸੇ ਉਹ ਜਿਹੜੇ ਵੈਦ ਨੇ ਮਾਲਾ ਦੇਣ ਵਾਲੇ, ਉਹ ਵੈਦ ਬਣੇ ਹੋਏ ਨੇ, ਉਹ ਹਉਮੈ ਦਾ ਰੋਗ ਠੀਕ ਕਰਨ ਵਾਲੇ ਬਣੇ ਹੋਏ ਨੇ, ਉਹ ਵੀ ਹਉਮੈ ਨੂੰ ਤਾਂ ਰੋਗ ਹੀ ਮੰਨਦੇ ਨੇ। ਉਹ ਕਹਿੰਦੇ ਵੈਦ ਜਿਹੜਾ ਉਹ ਤਾਂ ਮਰਦਾ, ਖੁਦ ਵੀ ਮਰਦਾ, ਜੇ ਹਉਮੈ ਰੋਗ ਚਲਾ ਜਾਵੇ ਫਿਰ ਆਦਮੀ ਮਰਦਾ ਨਹੀਂ, ਮੁਕਤੀ ਮਿਲ ਜਾਂਦੀ ਹੈ। ਉੱਥੇ ਮੁਕਤੀ ਦਵਾਉਣ ਵਾਲੇ ਹੀ ਮਰੀ ਜਾਂਦੇ ਨੇ। ਵੈਦ ਬਚਾਉਣ ਵਾਲਾ ਜਿਹੜਾ ਕਹਿੰਦਾ ਮੈਂ ਮਰਨੇ ਨਹੀਂ ਦੇਣਾ, ਉਹ ਖੁਦੇ ਮਰੀ ਜਾਂਦਾ, ਪ੍ਰਚਾਰ ਕੇ ਮਰੀ ਜਾਂਦਾ। ਜਿਨ੍ਹਾਂ ਨੇ ਮੱਤਾਂ ਬਣਾਈਆਂ ਨੇ ਆਪਣੇ ਨਾਂ ਤੇ, ਬੁੱਧ ਮਹਾਤਮਾ ਹੋਇਆ, ਜੋ ਵੀ ਕੁਝ ਹੋਇਆ, ਉਹਦੀਆਂ ਵੀ ਅੱਜ ਬਰਸੀਆਂ ਨੇ, ਇੰਨੇ ਵਰਸ ਹੋ ਗਏ। ਇਹਦਾ ਮਤਲਬ ਮਰੇ ਹੋਏ ਮੰਨਦੇ ਨੇ ਉਹਨਾਂ ਨੂੰ, ਜਿਉਂਦਾ ਤਾਂ ਕੋਈ ਵੀ ਨਹੀਂ ਮੰਨਦਾ ਕਿਸੇ ਨੂੰ। ਵੈਦ ਮੂਆ, ਉਹ ਵੈਦ ਸੀ, ਰੋਗੀ ਤਾਂ ਮਰਨਾ ਹੀ ਸੀ, ਰੋਗੀ ਤਾਂ ਮਰਨਾ ਹੀ ਸੀ, ਰੋਗੀ ਤਾਂ ਮਰਦਾ ਹੀ ਹੁੰਦਾ।
ਮੂਆ ਸਭ ਸੰਸਾਰ,
ਇੱਥੇ ਵੈਦ ਵੀ ਮਰ ਗਏ, ਦੂਜਿਆਂ ਦੇ ਰੋਗ ਜਿਹੜੇ ਦੂਰ ਕਰਨ ਵਾਲੇ, ਇਲਾਜ ਕਰਨ ਵਾਲੇ।
ਇਲਾਜ ਕਰਨ ਵਾਲੇ।
ਤੇ ਵੈਦ ਜਾਂ ਮਰਦਾ ਤੇ ਰੋਗੀ ਤਾਂ ਮਰਨਾ ਹੀ ਮਰਨੇ ਨੇ। ਇਸ ਕਰਕੇ ਮੂਆ ਸਭ
ਸੰਸਾਰ,
ਸੰਸਾਰ ਨੇ ਮਰਨਾ ਤਾਂ ਸੰਸਾਰ 'ਚ ਕੋਈ ਵੈਦ ਨਹੀਂ ਹੈ, ਵੈਦ ਬਚੇ ਹੀ ਨਹੀਂ ਜਦ ਕੋਈ, ਤੇ ਸੰਸਾਰ ਕਿਵੇਂ ਬਚੂਗਾ? ਮੂਆ ਸਭ ਸੰਸਾਰ,
ਏਕ ਕਬੀਰਾ ਨਾ ਮੂਆ ਜੇ ਨਾਹੀ ਰੋਵਣਹਾਰ।
ਇਹ ਕਬੀਰਾ ਨਾ ਮੂਆ, ਜਿਹੜਾ ਅੰਦਰ ਹੈ ਨਾ ਸਤਿਗੁਰ ਜਾਗਤਾ ਹੈ ਤੇ ਉਹ ਨਹੀਂ ਮਰਦਾ, ਆਤਮਾ ਨਹੀਂ ਮਰਦੀ। ਵੈਦ ਬਾਹਰਲੇ ਸਰੀਰ ਦਾ ਇਲਾਜ ਕਰਦਾ, ਆਤਮਾ ਦਾ ਇਲਾਜ ਨਹੀਂ ਕਰਦਾ। ਆਤਮਾ ਦਾ ਇਲਾਜ ਨਹੀਂ ਕੋਈ ਧਰਮ ਕਰਦਾ। ਜਿਹੜਾ ਆਤਮਾ ਦਾ ਇਲਾਜ ਨਹੀਂ ਕਰਦਾ ਉਹ ਵੈਦ ਹੈ। ਜਿਹੜਾ ਆਤਮਾ ਦਾ ਇਲਾਜ ਕਰਦਾ ਉਹ ਸਤਿਗੁਰ ਹੈ। ਆਤਮਾ ਦਾ ਵੈਦ ਸਤਿਗੁਰ ਹੈ, ਸਰੀਰ ਦੇ ਜਿਹੜਾ ਹੈਗਾ ਇਲਾਜ ਕਰਨ ਵਾਲਾ ਉਹ ਵੈਦ ਹੈ।
ਤੇ ਕੰਨਾ ਲੱਗ ਗਿਆ ਜੀ ਕਬੀਰੇ ਨੂੰ। ਇਹ ਕਬੀਰਾ ਨਾਮ ਹੁਆ।
ਹੈਂ,
ਕੰਨਾ ਲੱਗ ਗਿਆ ਇੱਥੇ, ਇੱਕ ਕਬੀਰਾ ਨਾਮ ਹੁਆ।
ਕਬੀਰਾ ਕਾਹਤੇ ਮਰੂਗਾ?
ਨਹੀਂ, ਕੰਨਾ ਦਾ ਅਰਥ ਲੱਗ ਗਿਆ।
ਹਾਂ, ਕਬੀਰਾ ਨਹੀਂ ਮਰਿਆ, ਜਿਸ ਨਾਲ ਹੀ ਰੋਗਣਹਾਰ, ਉਹਨੇ ਰਿਸ਼ਤਾ ਨਹੀਂ ਰੱਖਿਆ ਵੈਦ ਨਾਲ, ਰੋਗੀ ਨਾਲ, ਕਿਸੇ ਨਾਲ। ਅੱਡ ਹੋ ਗਿਆ ਸੰਸਾਰ ਤੋਂ, ਸੰਸਾਰ ਤਿਆਗਿਆ। ਉਹ ਸਭ ਸੰਸਾਰ, ਜਿਹੜਾ ਸੰਸਾਰ ਤੋਂ ਅੱਡ ਹੋਇਆ ਬਚਿਆ ਉਹ ਹੈ।
ਉਹ ਵੈਦ ਨੂੰ ਵੈਦ ਨਹੀਂ ਮੰਨਦਾ, ਉਹ ਬੇੜੇ ਤੋਂ ਹੀ ਉਤਰਿਆ ਹੋਇਆ ਫਰਕ। ਬੇੜਾ ਜੋ ਛੱਡਤਾ ਉਹਨੇ, ਬੇੜਾ ਮਰਨ ਵਾਲਾ, ਮਾਰਨ ਵਾਲਾ ਬੇੜਾ ਹੀ ਛੱਡਤਾ।
ਪਾਉ ਵਾਲਾ ਬੇੜਾ ਛੱਡਤਾ।
ਉਹ ਵੈਦ ਦੀ ਸਮਝ ਗਿਆ ਵੀ ਉਲਟੀ ਦਵਾਈ ਦੇ ਰਿਹਾ। ਇਹ ਕਬੀਰਾ ਨਾਮ ਉਹ ਆਤਮਾ ਨਹੀਂ ਮਰਦੀ ਹੁੰਦੀ,
ਜੇ ਨਾਹੀ ਰੋਵਣ ਹਾਰ।
ਜੇ ਨਾ ਹੀ ਰੋਵਣ ਹਾਰ। ਮਨ ਵੀ ਨਹੀਂ ਮਰਦਾ। ਮਨ ਕਿਹੜਾ ਮਰਦਾ? ਇਹ ਮਨ ਮਰੇ ਨਾ,
ਨਾ ਮੰਨੇ ਜਾਓ।
ਨਾ ਮਰਨੇ ਯੋਗ। ਹਾਂਜੀ, ਇਹ ਕਬੀਰਾ ਨਾਮ ਹੁਆ ਰੋਵਣਹਾਰ ਕੌਣ ਹੁੰਦਾ?
ਕਬੀਰ ਰਾਮ ਨਾ ਜੇ ਨਾਹੀ ਰੋਵਣ ਹਾਰ।
ਛੱਡ ਕੇ ਤਾਂ ਪਾਸੇ ਹੋ ਗਿਆ ਸਾਰਿਆਂ ਨੂੰ। ਰੋਂਦਾ ਕੌਣ ਇਹਨੂੰ? ਇਹਨੂੰ ਕੌਣ ਰੋਂਦਾ ਕਬੀਰ ਨੂੰ? ਸਾਰੀ ਦੁਨੀਆ ਦੇ ਖਿਲਾਫ ਝੰਡਾ ਗੱਡੀ ਖੜਾ। ਉਹ ਤਾਂ ਸਮਾਂ ਖੁਸ਼ੀ ਮਨਾਉਂਦੇ ਵੀ ਦਫਾ ਹੋ ਗਿਆ ਸਮਾਂ, ਸਿਆਪਾ ਸਾਡੇ ਗਲੋਂ ਲਿਆ,
ਉਤਰ ਗਿਆ।
ਉਹਨਾਂ ਦਾ ਵਿਪਤਾ ਖੜੀ ਕਰੀ ਇਹਦੀ। ਇਹਨੂੰ ਕੌਣ ਰੋਂਦਾ? ਕਹਿੰਦਾ ਤਾਂ ਨਹੀਂ ਮਰਦਾ, ਇਹਨੂੰ ਕੋਈ ਰੋਣ ਵਾਲਾ ਨਹੀਂ ਹੈ। ਜਦੋਂ ਕੋਈ ਰੋਣ ਵਾਲੇ ਹੋਣਗੇ ਉਦੋਂ ਮਰ ਜਾਊਗਾ। ਗੱਲ ਆ ਕਹਿ ਰਿਹਾ, ਐ ਨਹੀਂ ਕਹਿੰਦਾ ਇਹਨੇ ਮਰਨਾ ਹੀ ਨਹੀਂ। ਉਹ ਇੰਤਜ਼ਾਰ ਚਾਹੇ ਵੀ ਰੋਣ ਵਾਲੇ ਹੋਣਗੇ ਤਾਂ ਮਰ ਜਾਊਗਾ।
ਇਹਦਾ ਆਪਣਾ ਕੋਈ ਹੋਊ ਤਾਂ ਹੀ ਹੋਊ,
ਹਾਂ,
ਆਪਣਾ ਹੈ ਹੀ ਨਹੀਂ, ਨਾ ਛਾਨਾ ਜਪੜੀ ਨਾ ਪੁਜਾਰੀ।
ਆਪਣੇ ਦਾ ਹੈਗੇ ਦਰਗਾਹ ਜੈਕਾਰ, ਹਾਏ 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 ਸਭ ਜੱਗ ਹੈ, ਜੈ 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 ਸੁਰ ਲੋਕ।
ਜੈ ਜੈ ਜੈ।
ਉਹ ਰੋਂਦੇ ਨੇ, ਉਹਦਾ ਜੈ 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 ਸੁਰ ਲੋਕ ਕਰਦੇ ਨੇ। ਹਾਏ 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 ਸਭ ਜਗ ਪਿਓ, ਜੈ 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 ਸੁਰ ਲੋਕ। ਉਹ ਰੋਂਦੇ ਨੇ। ਬਸ ਗੱਲਾਂ ਇਹੋ ਜਿਹੀਆਂ ਨੇ, ਇਹ ਬੁਝਾਰਤਾਂ ਹੀ ਨੇ। ਬੜੇ ਤਰਲੇ ਕੀਤੇ ਨੇ ਉਹਨੇ ਸਾਫ ਸੋਨੇ, ਇਹਨੂੰ ਐ ਮਿਲਾ ਕੇ ਪੜ੍ਹੋ ਜੀ, ਇਹ ਅਰਥ ਨੂੰ ਇਹ ਸ਼ਲੋਕਾਂ ਨੂੰ ਇਕੱਠੇ ਕਰਕੇ ਪੜ੍ਹੋ, ਭਲਾ ਤੂੰ ਕਰ ਲੇਗਾ। ਉਹ ਸਕੂਲ ਨਹੀਂ ਦੇਖਿਆ ਤਾਂ ਉਹ ਦੇਸ਼ ਨਹੀਂ ਦੇਖਿਆ ਜਿੱਥੇ ਅਰਥ ਪਏ ਨੇ। ਮੈਂ ਕਿਹਾ ਉਹ ਬਾਜ਼ਾਰ ਹੀ ਨਹੀਂ ਇਹਨਾਂ ਨੂੰ ਖੁੱਲਿਆ, ਇਹ ਬਾਜ਼ਾਰ ਹੋਰ ਹੈ ਜਿੱਥੇ ਅਰਥ ਨੇ। ਇਹ ਬਾਜ਼ਾਰ ਨਿਰਾਕਾਰੀ ਦੇਸ਼। ਇਹ ਫਿਰਦੇ ਨੇ ਪੰਡਤ ਦੇ ਚੇਲੇ, ਪੰਡਤ ਦੇ ਮਗਰ ਲੱਗੇ। ਇਹ ਉਹ ਜੱਟ ਦੇ ਬੇੜੇ 'ਚ ਬੈਠੇ ਨੇ, ਅਰਥ ਭਾਲਦੇ ਨੇ ਉੱਥੇ ਬੈਠੇ।
ਜਿਹੜੇ ਜਗਦੇ ਵਿੱਚ।
ਹਾਂ।